ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਰਾਤ ਕਿੰਨੇ ਵਜੇ ਆਏ ਸੀ ਤੁਸੀਂ?
ਰਾਤ ਆਪਣਾ, ਰਾਤ ਸੋਨੀ ਆਏ ਸੀ ਵੀਰੇ, ਮੈਨੂੰ ਲੱਗਦਾ 10 ਕੁ ਵਜੇ ਆਏ ਸੀ, ਹਾਂਜੀ ਵੀਰੇ।
10-11 ਵਜੇ ਆਏ।
ਹੋਰ ਸੋਨੀ?
ਠੀਕ ਹੈ ਜੀ।
ਕੋਈ ਗੱਲਬਾਤ ਵੀਰੇ?
ਹੁਣ ਜਿਵੇਂ ਮਤਲਬ ਮੇਰਾ ਸਰੀਰ ਹੈ ਨਾ, ਹਾਂਜੀ, ਠੀਕ ਹੈ ਹੁਣ ਬਿਲਕੁਲ।
ਅੱਛਾ ਵੀਰੇ।
ਤੇ ਜਿਹੜਾ ਮੇਰਾ ਦਿਮਾਗ ਹੈ, ਹਾਂਜੀ, ਇਹ ਘਰ ਪ੍ਰਤੀ ਰਹਿੰਦਾ ਜੀ, ਘਰ ਪ੍ਰਤੀ।
ਅੱਛਾ ਵੀਰੇ, ਕਾਹਤੋਂ?
ਘਰ ਜਾਣ ਨੂੰ ਕਾਹਲਾ ਹੈ, ਘਰ ਜਾਣ ਨੂੰ ਕਾਹਲਾ ਹੈ।
ਕੋਈ ਨਾ, ਆਪਾਂ ਘਰੇ ਭੇਜ ਦਾਂਗੇ ਸੋਨੀ ਵੀਰੇ, ਆਪਾਂ ਤੁਹਾਨੂੰ ਭੇਜ ਦਾਂਗੇ। ਉਰੇ ਵੀ ਇੱਕ ਪਰਿਵਾਰ ਹੈ ਆਪਣਾ ਯਾਰ।
ਇੱਥੇ ਵੀ ਤੁਹਾਨੂੰ ਇਹੀ ਹੈ ਵੀ ਚੱਲ ਠੀਕ ਹੋ ਜਾਏ ਜਿਹੜਾ, ਹਾਂ, ਉਹਨੂੰ ਛੱਡ ਆਵਾਂਗੇ, ਸਾਰਿਆਂ ਨੂੰ ਛੱਡ ਆਉਣਾ।
ਹਾਂ, ਜਿਹੜੇ ਜਿਹੜੇ ਠੀਕ ਹੋਈ ਜਾਣਗੇ। ਹਾਂ ਹਾਂ, ਸੋਨੀ ਤੂੰ ਵੀ ਇੱਕ ਪਰਿਵਾਰ ਹੀ ਆ।
ਆਹੋ।
ਹਨਾ ਵੀਰੇ? ਇੰਨੀ ਸੰਗਤ ਤੁਹਾਨੂੰ ਪਿਆਰ ਕਰਦੀ ਆ ਵੀਰੇ।
ਹਾਂ।
ਇੱਧਰ ਆ ਜਾਓ, ਆਪਾਂ ਗੱਲਾਂ ਕਰੀਏ, ਆ ਜਾਓ। ਹੋਰ ਸੋਨੀ ਵੀਰੇ?
ਠੀਕ ਹੈ ਜੀ।
ਕੀ ਸੇਵਾ ਕਰੀਏ ਤੁਹਾਡੀ, ਦੱਸੋ?
ਫੌਜੀਆਂ ਦੀ ਸੇਵਾ ਕਰੀਏ ਆਪਾਂ, ਫੌਜੀ ਵੀਰਾਂ ਦੀ।
ਕਰਾਂਗੇ ਜੀ ਫੌਜੀ ਵੀਰਾਂ ਦੀ।
ਇਹ ਤਾਂ ਇਹਨਾਂ ਨੂੰ ਤਾਂ ਘਰਾਂ 'ਚ ਵੀ ਸੇਵਾ ਮਿਲ ਜਾਂਦੀ ਹੈ।
ਹਾਂਜੀ, ਹਾਂਜੀ।
ਉਹ ਵਿਚਾਰੇ ਬਾਰਡਰਾਂ ਤੇ ਬੈਠੇ ਨੇ।
ਸੋਨੀ, ਇੱਕ ਇਹ ਦੱਸੋ, ਤੁਹਾਨੂੰ ਨਾ ਸੰਗਤ ਬਹੁਤ ਦੇਖਦੀ ਆ, ਭੈਣ ਭਰਾ ਵਿਦੇਸ਼ਾਂ 'ਚ ਵੀ ਬੈਠੇ ਨੇ ਤੇ ਪੰਜਾਬ 'ਚ, ਹਰਿਆਣੇ 'ਚ, ਵੱਖ-ਵੱਖ ਕੋਨਿਆਂ 'ਚ ਬੈਠੇ ਨੇ। ਉਹ ਤੁਹਾਨੂੰ ਪਿਆਰ ਬਹੁਤ ਕਰਦੇ ਨੇ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਵੀ ਇੱਥੇ ਆਇਆ ਕਰੋ।
ਓਕੇ।
ਸਾਡੀਆਂ ਗੱਲਾਂ, ਦੁੱਖ ਸੁੱਖ ਸੁਣਿਆ ਕਰੋ।
ਹਾਂਜੀ।
ਹਾਂ ਜੀ।
ਓਕੇ।
ਕਿਸੇ ਨੂੰ ਕੀ ਪ੍ਰੋਬਲਮ ਹੈ, ਉਹ ਕੀ ਸੋਚਦਾ ਹੈ।
ਹਾਂਜੀ।
ਉਹ ਇਸ਼ਨਾਨ ਕਰਦਾ, ਉਹ ਕੀ ਸੋਚਦਾ ਹੈ।
ਹਾਂਜੀ, ਬਹੁਤ ਭੈਣ ਭਰਾ ਨੇ ਜਿਹੜੇ ਤੁਹਾਡਾ ਨਾ ਫਿਕਰ ਕਰਦੇ ਨੇ। ਕੱਲ੍ਹ ਅਸੀਂ ਜਦੋਂ ਆ ਰਹੇ ਤੇ ਅੰਮ੍ਰਿਤਸਰ ਤੋਂ ਸੋਨੀ ਵੀਰੇ, ਸਾਨੂੰ ਉੱਥੇ ਅੰਮ੍ਰਿਤਸਰ ਅਸੀਂ ਪਿੱਛੇ ਪ੍ਰਸ਼ਾਦਾ ਛਕਿਆ, ਉੱਥੇ ਸਾਨੂੰ ਸਪੈਸ਼ਲ ਪੁੱਛਿਆ ਮੁੰਡਿਆਂ ਨੇ, ਕਹਿੰਦੇ ਸੋਨੀ ਨਹੀਂ ਆਇਆ।
ਹਾਂ ਜੀ। ਹਾਂ ਜੀ।
ਦੇਖ ਲੈ ਕਿੰਨਾ ਪਿਆਰ ਕਰਦੇ ਨੇ।
ਕਿਹਾ ਕਰੋ ਵੀ ਉਹਦੇ ਤੋਂ ਸਫ਼ਰ ਨਹੀਂ ਹੁੰਦਾ।
ਹਾਂ।
ਵੀ 1-2 ਕਿਲੋਮੀਟਰ ਦਾ ਸਫ਼ਰ ਹੋ ਜਾਂਦਾ, ਜ਼ਿਆਦਾ ਨਹੀਂ ਹੁੰਦਾ।
ਜੀ।
ਹਾਂ ਜੀ।
ਓਕੇ, ਠੀਕ ਹੈ। ਤੇ ਸੋਨੀ, ਕੱਲ੍ਹ ਨਾ ਮਤਲਬ ਜਿੱਥੇ ਵੀ ਅਸੀਂ ਖੜਦੇ ਆਂ, ਜਦੋਂ ਕਈ ਵਾਰੀ ਨਿਹਾਲੇ ਨੂੰ ਦੇਖ ਲੈਂਦੀ ਹੈ ਸੰਗਤ, ਤਾਂ ਉਹਨਾਂ ਨੂੰ ਸੋਨੀ ਓ ਲੱਗਦਾ। ਨਿਹਾਲੇ ਵੀਰੇ, ਉਰੇ ਆਇਓ ਮਾੜਾ ਜਿਹਾ। ਜਦੋਂ ਨਿਹਾਲੇ ਨੂੰ ਦੇਖਦੀ ਹੈ ਨਾ ਸੰਗਤ, ਉਹ ਕਹਿੰਦੇ ਨੇ ਸੋਨੀ ਆ ਜੀ ਇਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ।
ਲਓ ਜੀ ਸੰਗਤ।
ਮੇਰਾ ਮਾਮਾ ਅਰਦਾਸ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ, ਕਹਿੰਦਾ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ।
ਜੀ।
ਹਾਂਜੀ, ਵੀ ਆਪਦੇ ਬਾਣੇ ਦੇ ਸ਼ਬਦ ਗਾਉਂਦਾ ਹੁੰਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਵੀ ਮੇਰਾ ਭਾਣਜਾ ਗਰੀਬ ਏ, ਕਿਤੇ ਕੀ ਪਤਾ ਕਿਤੇ ਮੈਨੂੰ ਸ਼ਹਾਦਤ ਨਾ ਦੇਣੀ ਪੈ ਜੇ।
ਜੀ, ਬਿਲਕੁਲ, ਬਿਲਕੁਲ। ਹਾਂਜੀ ਸੰਗਤ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਤਾਂ ਹੈਗੇ ਨੇ ਗੁਰਚਰਨ ਸਿੰਘ ਨਿਹਾਲਾ ਜੀ, ਜੋ ਸਾਡੇ ਨਾਲ ਹੁੰਦੇ ਨੇ ਹਮੇਸ਼ਾ। ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ, ਕੋਈ ਬੰਦਾ ਛਡਾਉਣ ਜਾਂ ਕਿਸੇ ਨੂੰ ਲੈਣ ਜਾਂ ਕਿਸੇ ਭੋਗ ਤੇ ਜਾਂ ਕਿਸੇ ਵਿਆਹ ਤੇ, ਕਿਤੇ ਵੀ ਜਾਂਦੇ ਹਾਂ, ਤਾਂ ਇਹ ਨਿਹਾਲਾ ਵੀਰਾ ਸਾਡੇ ਨਾਲ ਇੱਕ ਵੱਡਾ ਭਰਾ ਹੋ ਕੇ, ਮਤਲਬ ਸਾਡੇ ਨਾਲ ਖੜਦਾ ਮੋਢੇ ਨਾਲ ਮੋਢਾ ਲਾ ਕੇ। ਤੇ ਇਹ ਹੈਗਾ ਸਾਡਾ ਛੋਟਾ ਭਰਾ ਸੋਨੀ। ਸੋਨੀ ਨੂੰ ਤੁਸੀਂ ਜਾਣਦੇ ਆ, ਕੁਲਦੀਪ ਸਿੰਘ ਸੋਨੀ ਨੂੰ ਕਾਫੀ ਸੰਗਤ ਭੁਲੇਖਾ ਖਾ ਜਾਂਦੀ ਹੈ ਜੀ। ਜਦੋਂ ਬਾਜ਼ਾਰ 'ਚ ਸਾਨੂੰ ਸੰਗਤ ਮਿਲਦੀ ਆ ਤਾਂ ਉਹ ਨਿਹਾਲੇ ਵੀਰ ਨੂੰ ਦੇਖ ਕੇ ਹੀ ਕਹਿੰਦੇ ਨੇ ਵੀ ਸੋਨੀ ਆ। ਤੇ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਦੋ ਰੂਹਾਂ ਨੇ ਜੀ, ਦੋਨੇ ਦਿਮਾਗੀ ਪਰੇਸ਼ਾਨ ਹੋ ਗਏ ਸੀ ਵੀਰ, ਪਰ ਅੱਜ ਇੰਨੇ ਜ਼ਿਆਦਾ ਠੀਕ ਨੇ, ਮਤਲਬ ਸੰਸਥਾ ਨੂੰ ਬਹੁਤ ਵੱਡੇ ਪੱਧਰ ਤੇ ਉੱਪਰ ਲੈ ਕੇ ਜਾ ਰਹੇ ਨੇ ਜੀ ਸੇਵਾ ਦੇ ਨਾਲ। ਔਰ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਸੋਨੀ ਤੋਂ ਸਫ਼ਰ ਘੱਟ ਹੁੰਦਾ ਜੀ, ਇਸ ਕਰਕੇ ਅਸੀਂ ਸੋਨੀ ਨੂੰ ਘੱਟ ਲੈ ਕੇ ਜਾਂਦੇ ਹਾਂ ਜੀ ਗੱਡੀ ਦੇ ਵਿੱਚ। ਸੋਨੀ ਨੇ ਤੁਹਾਨੂੰ ਦੱਸਿਆ ਵੀ ਉਹ ਤੋਂ ਗੱਡੀ ਦੇ ਵਿੱਚ ਸਫ਼ਰ ਨਹੀਂ ਕੀਤਾ ਜਾਂਦਾ, ਇਹ ਜਿਹੜੀ ਪ੍ਰੋਬਲਮ ਆ ਜਾਂਦੀ ਹੈ ਜੀ, ਬਾਕੀ ਤਾਂ ਕੋਈ ਦਿੱਕਤ ਨਹੀਂ। ਔਰ ਤੁਸੀਂ ਆਇਆ ਕਰੋ ਇਹਨਾਂ ਰੂਹਾਂ ਨੂੰ ਜ਼ਰੂਰ।
ਜਾ ਕੇ ਕੀ ਕਰਨਾ, ਜਾਂ ਦੋ ਪ੍ਰਸ਼ਾਦੇ ਛਕ ਲੈਣੇ ਨੇ, ਉਹ ਇੱਥੇ ਵੀ ਛਕ ਲੈਣੇ ਨੇ
ਜੀ।
ਜਿਹੜੀ ਆਤਮਾ ਹੁੰਦੀ ਆ, ਆਤਮਾ। ਹਾਂਜੀ। ਜਿਹੜਾ ਪਰਮਾਤਮਾ ਹੁੰਦਾ, ਰੱਬ ਹੁੰਦਾ, ਉਹ ਇੱਕੋ ਹੀ ਹੁੰਦਾ ਸਾਰਿਆਂ ਦਾ। ਜੀ। ਭਾਵੇਂ ਇਹਨੂੰ ਮਿਲ ਲਓ, ਇਹਨੂੰ ਮਿਲ ਲਓ, ਉਹਨੂੰ ਮਿਲ ਲਓ, ਇੱਕੋ ਹੀ ਗੱਲ। ਜੀ। ਜਿਹਨੂੰ ਮਰਜ਼ੀ ਮਿਲ ਲਓ, ਬੱਚੇ ਨੂੰ ਮਿਲ ਲਓ, ਸਿਆਣੇ ਨੂੰ ਮਿਲ ਲਓ। ਜੀ। ਉਹ ਇੱਕੋ ਹੀ ਗੱਲ।
ਬਿਲਕੁਲ ਸੋਨੀ। ਪਰ ਨਿਹਾਲੇ ਵੀਰੇ, ਦੇਖ ਲੈ ਸੰਗਤ ਕਿੰਨਾ ਪਿਆਰ ਕਰਦੀ ਹੈ ਵੀਰੇ ਤੁਹਾਨੂੰ ਰਸਤੇ ਦੇ ਵਿੱਚ।
ਹਾਂਜੀ।
ਜਦੋਂ ਵੀ ਕਿਤੇ ਜਾਂਦੇ ਹੋ, ਕਦੇ ਹੋਇਆ ਤੁਹਾਨੂੰ ਨਾ ਸੰਗਤ ਮਿਲੀ ਹੋਵੇ?
ਬਿਲਕੁਲ ਸਹੀ ਹੈ ਜੀ।
ਦੇਖ ਲਓ ਫਿਰ। ਸੋਨੀ ਨੂੰ ਦੱਸੋ ਵੀ ਕਿੰਨਾ ਪਿਆਰ ਕਰਦੀ ਹੈ ਸੋਨੀ ਨੂੰ ਸੰਗਤ।
ਸੋਨੀ ਵੀਰੇ, ਤੈਨੂੰ ਬਹੁਤ ਚਾਹੁੰਦੇ ਆ ਤੈਨੂੰ। ਜਦੋਂ ਵੀ ਰੁਕਦੇ ਆ, ਤੇਰਾ ਨਾਂ ਲੈ ਕੇ ਕਹਿੰਦੇ, "ਸੋਨੀ ਕਿੱਥੇ ਆ ਸੋਨੀ?" ਮੈਨੂੰ ਸੋਨੀ ਸਮਝ ਲੈਂਦੇ ਆ।
ਦੇਖ ਲੈ, ਔਰ ਨਿਹਾਲੇ ਨੂੰ ਵੀ ਬਹੁਤ ਸੰਗਤ ਜਾਣਦੀ ਹੈ ਸੰਗਤ ਜੀ, ਪਰ ਸੋਨੀ ਪੁਰਾਣਾ ਹੋਣ ਕਰਕੇ, ਔਰ ਹੁਣ ਇਸ ਵੀਡੀਓ ਤੋਂ ਸੰਗਤ ਨੂੰ ਕਲੀਅਰ ਹੋ ਜਾਊਗਾ ਵੀ ਇਹ ਦੋ ਰੂਹਾਂ ਨੇ, ਕੁਲਦੀਪ ਸਿੰਘ ਸੋਨੀ ਹੈ ਜੀ ਤੇ ਗੁਰਚਰਨ ਸਿੰਘ ਨਿਹਾਲਾ। ਨਿਹਾਲੇ ਵੀਰ ਦਾ ਪਿੰਡ ਫਿਰੋਜ਼ਪੁਰ ਦੇ ਵਿੱਚ ਆ, ਕੋਟ ਕਰੋੜ ਖੁਰਦ ਜੀ। ਔਰ ਸੋਨੀ ਦਾ ਪਿੰਡ ਹੈਗਾ ਜੀ ਸਮਾਣੇ ਦੇ ਕੋਲੇ ਜੀ।
ਹੋਰ ਕੁਝ ਦੱਸਦਾ ਹੁੰਦਾ ਜੀ, ਕੋਟ ਖੁਰਦ, ਕੋਟ ਕਰੋੜ ਖੁਰਦ।
ਸੋਨੀ ਵੀਰੇ, ਕੀ ਕਹਿਣਾ ਚਾਹੁੰਦੇ ਹੋ? ਮੈਂ ਤੁਹਾਨੂੰ ਵਾਰੀ-ਵਾਰੀ ਪੁੱਛੀ ਜਾਂਦਾ ਵੀਰੇ, ਸੰਗਤਾਂ ਬਹੁਤ ਪਿਆਰ ਕਰ ਰਹੀਆਂ ਨੇ ਤੁਹਾਨੂੰ।
ਮੇਰਾ ਦਿਮਾਗ ਉਹ ਗੱਲਾਂ ਵੱਲ ਨਹੀਂ ਹੈਗਾ ਜੀ।
ਹਾਂਜੀ, ਕਿਹੜੀਆਂ ਗੱਲਾਂ ਵੱਲ?
ਦਿਮਾਗ ਇਹ ਜਿਵੇਂ ਕੋਈ ਚਿੜੀ ਜਿਵੇਂ ਆਲ੍ਹਣੇ 'ਚ ਬੈਠੀ ਹੁੰਦੀ ਹੈ।
ਠੀਕ ਹੈ ਵੀਰੇ।
ਐਵੇਂ ਆ ਮੇਰਾ ਸੋਚ, ਐਵੇਂ ਆ।
ਤੁਹਾਨੂੰ ਲੱਗਦਾ ਵੀ ਇਹ ਆਲ੍ਹਣਾ ਲੱਗਦੀ ਹੈ ਸੰਸਥਾ?
ਹਾਂ ਜੀ।
ਉੜਨਾ ਚਾਹੁੰਦੇ ਹੋ?
ਹਾਂ ਜੀ।
ਉੜਨਾ ਚਾਹੁੰਦੇ ਹੋ?
ਹਾਂ ਜੀ।
ਚਿੜੀ ਨੂੰ ਫੜ ਲੂ ਕੋਈ, ਜੇ ਬਾਜ ਨੇ ਠੁੰਗ ਮਾਰੀ ਨਾ, ਚਿੜੀ ਦੀ ਲੱਤ ਟੁੱਟ ਜੂਗੀ।
ਆਹੋ।
ਸੋਨੀ ਜੀ ਘਰ ਦੀ ਥੋੜ੍ਹੀ ਜਿਹੀ ਕਰਦਾ, ਮੈਂ ਘਰੇ ਜਾਵਾਂ। ਪਰ ਸੰਗਤ ਜੀ, ਮੈਂ ਦੱਸਣਾ ਚਾਹੁੰਦਾ, ਸੋਨੀ ਦੇ ਪਿਤਾ ਜੀ ਦਿਮਾਗੀ ਬਿਮਾਰ ਨੇ ਬਹੁਤ ਜ਼ਿਆਦਾ, ਸੜਕਾਂ ਤੇ ਘੁੰਮਦੇ ਨੇ। ਆਪਾਂ ਉਰੇ ਵੀ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਦੁਬਾਰਾ ਵੀ ਲੈ ਕੇ ਆਵਾਂਗੇ ਉਹਨਾਂ ਨੂੰ ਜੀ। ਔਰ ਸੋਨੀ ਦੇ ਮਾਤਾ ਜੀ ਦੀ ਡੈਥ ਹੋ ਗਈ ਸੀ, ਭੈਣਾਂ ਦਾ ਵਿਆਹ ਹੋ ਗਿਆ, ਘਰ ਦੇ ਵਿੱਚ ਘਾਹ ਉੱਗਿਆ ਵਾ ਜੀ, ਇਸ ਕਰਕੇ ਸੋਨੀ ਨੂੰ ਘਰ ਤਾਂ ਨਹੀਂ ਭੇਜ ਸਕਦੇ। ਸੋਨੀ ਦਾ ਇਹੀ ਪਰਿਵਾਰ ਆ ਜੀ। ਔਰ ਸਾਡੀ ਕੋਸ਼ਿਸ਼ ਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਸੋਨੀ ਨੂੰ ਪਿੰਡ ਮਿਲਾ ਕੇ ਲੈ ਕੇ ਆਵਾਂਗੇ ਜੀ, ਤਾਂ ਜੋ ਸਾਰਿਆਂ ਨੂੰ ਜਿਹੜਾ ਪਿੰਡ ਵੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋਨੀ ਵੀਰੇ, ਮੇਰੀ ਗੱਲ ਸੁਣੋ ਵੀਰੇ, ਤੁਸੀਂ ਪਿੰਡ ਮਿਲਣ ਜਾਣਾ ਸਾਰਿਆਂ ਨੂੰ ਆਪਦੇ ਪਿੰਡ?
ਹਾਂ ਜੀ, ਜਾਵਾਂਗੇ।
ਕਿਹਨੂੰ ਕਿਹਨੂੰ ਮਿਲੋਗੇ ਪਿੰਡ ਜਾ ਕੇ, ਦੱਸੋ?
ਪਿੰਡ ਜਿਹੜੇ ਗਰੀਬ ਗੁਰਬਾ ਹੈ।
ਨਹੀਂ, ਕੋਈ ਨਾਮ ਲਓ ਕਿਸੇ ਦਾ, ਸਰਪੰਚ ਦਾ, ਪੰਚ ਦਾ, ਕਿਸੇ ਹੋਰ ਗਵਾਂਢੀ ਦਾ।
ਸੁਖਬੀਰ ਬਾਦਲ ਇੱਕ ਤਾਂ।
ਅੱਛਾ, ਉਹਨੂੰ ਮਿਲਣਾ।
ਇੱਕ ਧੋਨੀ।
ਇਹਨਾਂ ਨੂੰ ਮਿਲਣਾ।
ਹਾਂ।
ਹੋਰ?
ਤੇ ਇੱਕ ਇੰਦਰਾ ਗਾਂਧੀ।
ਇੰਦਰਾ ਗਾਂਧੀ ਨੂੰ ਵੀ ਮਿਲਣਾ।
ਇੰਦਰਾ ਗਾਂਧੀ ਨੂੰ ਮਿਲਣਾ।
ਅੱਛਾ।
ਬਸ ਹੋਰ ਕਿਸੇ ਨੂੰ ਨਹੀਂ ਮਿਲਣਾ ਜੀ।
ਠੀਕ ਆ, ਠੀਕ ਆ। ਸੁਖਬੀਰ ਬਾਦਲ ਨੂੰ ਕਾਹਤੋਂ ਮਿਲਣਾ ਵੀਰੇ?
ਉਹ ਮੇਰਾ ਤਾਇਆ ਲੱਗਦਾ ਜੀ, ਤਾਇਆ।
ਸੁਖਬੀਰ ਬਾਦਲ?
ਹਾਂ ਜੀ।
ਇੱਥੇ ਸਿੱਟ।
ਹਾਂ।
ਹੈਂ?
ਮੇਰਾ ਜਿਹੜਾ ਤਾਇਆ ਸੀ ਨਾ, ਹਾਂ, ਉਹ ਵੀ ਉਹਨਾਂ ਨਾਲ ਹੀ ਮੇਲ ਖਾਂਦਾ ਸੀ। ਅੱਛਾ। ਸੁਖਬੀਰ ਬਾਦਲ ਨਾਲ।
ਹਾਂਜੀ। ਲਓ ਜੀ, ਜਿਹੜੇ ਸੁਖਬੀਰ ਬਾਦਲ ਜੀ ਨੇ, ਉਹਨਾਂ ਅੱਗੇ ਇਹ ਬੇਨਤੀ ਕੀਤੀ ਜਾਂਦੀ ਹੈ ਜੀ, ਇਹ ਕੁਲਦੀਪ ਸਿੰਘ ਸੋਨੀ ਹੈ, ਤੁਹਾਨੂੰ ਤਾਇਆ ਕਹਿੰਦਾ ਜੀ, ਇਹਨੂੰ ਮਿਲਣ ਜ਼ਰੂਰ ਆਓ ਜੀ। ਅਸੀਂ ਚਾਹੁੰਦੇ ਹਾਂ ਵੀ ਸੁਖਬੀਰ ਬਾਦਲ ਜੀ ਜ਼ਰੂਰ ਮਿਲਣ ਸੋਨੀ ਨੂੰ ਆ ਕੇ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ।
ਹਾਂ ਜੀ।
ਹੋਰ ਸੋਨੀ, ਹੋਰ ਦੱਸੋ ਕਿਹਨੂੰ ਮਿਲਣਾ ਵੀਰੇ?
ਹੋਰ ਤਾਂ ਕਿਸੇ ਨੂੰ ਨਹੀਂ ਮਿਲਣਾ।
ਧੋਨੀ ਨੂੰ ਵੀ ਮਿਲਣਾ? ਧੋਨੀ ਨੂੰ ਵੀ
ਆਪਾਂ ਮਿਲ ਲਿਆ ਜੀ, ਹੋਰ ਕਿਹਨੂੰ ਮਿਲਣਾ ਜੀ?
ਅੱਛਾ, ਠੀਕ ਆ। ਔਰ ਸੰਗਤ ਜੀ, ਆਪ ਜੀ ਬਹੁਤ ਵੀਡੀਓ ਬਾਰੇ ਕਹਿੰਦੇ ਰਹਿੰਦੇ ਹੋ ਵੀ ਸੋਨੀ ਦੀ ਯਾਰ ਵੀਡੀਓ ਨਹੀਂ ਤੁਸੀਂ ਸ਼ੇਅਰ ਕਰਦੇ। ਲਓ ਜੀ, ਸੋਨੀ ਅੱਜ ਤੁਹਾਡੇ ਸਾਹਮਣੇ ਆ। ਇੱਕ ਵੀਡੀਓ ਦੇ ਵਿੱਚ ਸੋਨੀ ਐਦਾਂ ਵੈਸੇ ਹੀ ਖੜ੍ਹਾ ਸੀ ਜੀ, ਸੰਗਤ ਕਹਿੰਦੀ ਵੀ ਇਹ ਤਾਂ ਨਾਰਾਜ਼ ਹੋਇਆ ਖੜ੍ਹਾ ਜੀ। ਉਹ ਠੀਕ ਆ, ਕਈ ਵਾਰੀ ਇਨਸਾਨ ਦਾ ਨੇਚਰ ਹੁੰਦਾ ਜੀ, ਕਈ ਵਾਰੀ ਕਿੱਦਾਂ ਦਾ ਨੇਚਰ ਹੈ ਨਾ, ਕਈ ਵਾਰੀ ਕਿੱਦਾਂ ਦਾ, ਪਰ ਅੱਜ ਤੁਸੀਂ ਦਰਸ਼ਨ ਕਰ ਲਓ।
ਮੇਰੇ ਮਾਮੇ ਦਾ ਨਾਮ ਹੈ ਜੀ ਬਾਬਾ ਮਾਨ ਸਿੰਘ।
ਓਕੇ।
ਤੇ ਉਹਦੇ ਤੋਂ ਵੱਡੇ ਦਾ ਨਾਮ ਹੈ ਜੀ ਬਾਬਾ ਸਰੂਪ ਸਿੰਘ।
ਓਕੇ।
ਤੇ ਜਿਹੜੇ ਦੋ ਤੋਂ ਤੀਜੇ ਨੰਬਰ ਤੇ ਆ, ਓਕੇ, ਉਹਨਾਂ ਦਾ ਨਾਮ ਹੈ ਜਸਵੀਰ ਸਿੰਘ।
ਓਕੇ।
ਤੇ ਜਿਹੜਾ ਉਸ ਤੋਂ ਛੋਟਾ, ਉਹਦਾ ਨਾਮ ਬਲਵੰਤ ਸਿੰਘ।
ਓਕੇ।
ਤੇ ਮੇਰੀ ਮਾਸੀ ਦਾ ਨਾਮ ਹੈ ਰਾਮੀ।
ਅੱਛਾ, ਉਹ ਤਾਂ ਠੀਕ ਹੈ ਸੋਨੀ, ਮੈਨੂੰ ਜਦੋਂ ਆਪਾਂ ਤੁਹਾਨੂੰ ਲੈ ਕੇ ਆਏ ਸੀ ਉਰੇ, ਤੁਸੀਂ ਤਾਂ ਇੱਕ ਕਮਰੇ ਤੋਂ ਸੰਸਥਾ ਅੱਗੇ ਵਧਦੀ ਦੇਖੀ ਆ, ਕੀ ਕਹਿਣਾ ਚਾਹੁੰਦੇ ਹੋ ਵੀਰੇ?
ਤਿੰਨ ਜਣੇ ਸਾਂ ਅਸੀਂ, ਤਿੰਨ ਚਾਰ ਜਣੇ ਸੀ।
ਹਾਂ, ਅੱਗੇ ਦੱਸੋ ਫਿਰ ਸੰਸਥਾ।
ਹੁਣ ਦੇਖ ਲਓ ਕਿੰਨੇ ਬੈਠੇ ਹੋਏ ਨੇ।
ਹਾਂ, 100 ਜਣਾ ਹੋ ਗਿਆ ਹੁਣ ਦੇਖ ਲਾ।
ਹਾਂ ਜੀ, ਇਹ ਵੀ ਆਪਣੇ ਬੱਚੇ ਨੇ, ਵੱਡੇ ਨੇ, ਛੋਟੇ ਨੇ, ਜੋ ਵੀ ਹੈਗੇ ਨੇ।
ਹਾਂਜੀ। ਤੇ ਸੋਨੀ ਵੀਰੇ, ਕੀ ਕਹਿਣਾ ਚਾਹੁੰਦੇ ਹੋ ਸੰਗਤ, ਸੰਸਥਾ ਬਾਰੇ ਵੀ ਕਿੱਦਾਂ, ਕੀ ਕੀ ਚੀਜ਼ਾਂ ਦੀ ਉਰੇ ਲੋੜ ਹੁੰਦੀ, ਉਹ ਵੀ ਦੱਸ ਦਿਆ ਕਰੋ ਸੰਗਤ ਨੂੰ, ਤਾਂ ਜੋ ਆਪਾਂ ਘਰ ਵੱਡਾ ਬਣਾ ਸਕੀਏ ਵੀਰੇ।
ਇੱਥੇ ਇੱਟਾਂ, ਸਰੀਆ।
ਹਾਂ, ਇੱਧਰ ਉੱਪਰ ਮੂੰਹ ਚੱਕੋ ਵੀਰੇ।
ਸੀਮਟ, ਰੇਤਾ।
ਹਾਂਜੀ।
ਬਜਰੀ।
ਹਾਂਜੀ।
ਤੇ ਗਰਿੱਲਾਂ।
ਹਾਂਜੀ।
ਆਹ ਗਰਿੱਲਾਂ ਨੇ ਜਿਹੜੀਆਂ ਇਹ।
ਹਾਂਜੀ, ਬਿਲਕੁਲ, ਬਿਲਕੁਲ ਸਹੀ ਗੱਲ ਹੈ ਸੋਨੀ ਵੀਰੇ।
ਦਰਵਾਜ਼ੇ।
ਠੀਕ ਹੈ। ਤੇ ਹੋਰ ਵੀਰੇ?
ਸ਼ਟਰ ਆ ਜਿਹੜਾ ਸ਼ਟਰ, ਇਹ ਵੀ ਸ਼ਟਰ ਹੋਰ ਪੈ ਜਾਏ ਨਾ ਵਧੀਆ ਸਗੋਂ।
ਹਾਂ, ਸਹੀ ਗੱਲ ਆ ਵੀਰੇ।
ਹਾਂ ਜੀ।
ਬਿਲਕੁਲ ਠੀਕ ਆ। ਔਰ
ਜਿਹਨੇ ਕਿਤੇ ਅੱਡ ਬੈਠਣਾ, ਉਹ ਅੱਡ ਵੀ ਬੈਠ ਜੇ। ਅੱਛਾ। ਜਿਹਨੇ ਵਿੱਚ ਬੈਠਣਾ, ਵਿੱਚ ਵੀ ਬੈਠ ਜੇ। ਦੋ ਥਾਵਾਂ ਤੇ ਜਗ੍ਹਾ ਬਣੀ ਹੋਵੇ। ਜਿਹਨੇ ਧੁੱਪੇ ਬੈਠਣਾ, ਛਾਵੇਂ ਬੈਠਣਾ, ਉਹ ਵੀ ਬੈਠ ਜੇ। ਬਿਲਕੁਲ। ਜਿਹਨੇ ਪੱਖੇ ਥੱਲੇ ਬੈਠਣਾ, ਪੱਖੇ ਥੱਲੇ, ਜਿਹਨੇ ਸਾਈਡ ਤੇ, ਜਿਹਨੇ ਪਾਣੀ ਪੀਣਾ, ਉਹ ਪਾਣੀ ਭਾਵੇਂ ਪੀ ਵੀ।
ਠੀਕ ਹੈ ਸੋਨੀ ਵੀਰੇ, ਆਹ ਦੇਖੋ ਤੁਹਾਡੀ ਨਾ ਫੋਟੋ ਲੱਗਣ ਲੱਗੀ ਆ ਹੁਣ। ਆਹ ਦੇਖੋ ਸੰਗਤ ਜੀ, ਇੱਕ ਬੈਨਰ ਬਣ ਰਹੇ ਨੇ ਜੀ, ਉਹਦੇ ਵਿੱਚ ਲਿਖਿਆ ਜੀ, ਰੱਬ ਰੂਪੀ ਭਗਤ ਬੰਦਾ ਸਰਦਾਰ ਕੁਲਦੀਪ ਸਿੰਘ ਸੋਨੀ ਜੀ।
ਹਾਂ ਜੀ।
ਆਹ ਤੁਹਾਡਾ ਲੱਗਣ ਲੱਗੀ ਆ ਫੋਟੋ।
ਰੱਖੜਾ ਲਿਖ ਦਿੰਦੇ ਜੀ ਭਾਵੇਂ, ਕੁਲਦੀਪ ਸਿੰਘ ਰੱਖੜਾ।
ਹੈਂ?
ਕੁਲਦੀਪ ਸਿੰਘ ਰੱਖੜਾ।
<laughs> ਓਏ ਸਰਜੀਤ ਸਿੰਘ ਰੱਖੜਾ ਉਹ।
ਹਾਂ ਜੀ।
ਤੂੰ ਕੁਲਦੀਪ ਸਿੰਘ ਰੱਖੜਾ ਬਣਿਆ ਜਾਂਦਾ ਹੈਂ?
ਹਾਂ ਜੀ।
ਮੈਂ ਕਹਿੰਦਾ ਯਾਰ, ਇਹ ਅੱਗੇ ਵੋਟਾਂ ਆ ਰਹੀਆਂ ਨੇ, ਵੋਟਾਂ 'ਚ ਖੜੇਂਗਾ ਸੋਨੀ ਤੂੰ।
ਹਾਂ ਜੀ।
ਸੋਨੀ, ਜਿਹੜੇ ਹਿਸਾਬ ਨਾਲ ਤੂੰ ਪੋਲੀਟੀਸ਼ੀਅਨਾਂ ਦੇ ਨਾਮ ਲਈ ਜਾਂਦਾ, ਕਦੇ ਸੁਖਬੀਰ ਬਾਦਲ ਦੇ।
ਖੜਾ ਦਿਓ ਜੀ ਮੈਨੂੰ ਵੋਟਾਂ 'ਚ।
ਹੈਂ? ਲਓ ਜੀ ਸੰਗਤ ਜੀ, ਸਾਡੀ ਬੇਨਤੀ ਆ ਜੀ, ਅੱਗੇ ਕਾਹਦੀਆਂ ਵੋਟਾਂ ਆ ਰਹੀਆਂ ਨੇ ਉਹ?
ਭਾਸ਼ਣ ਤੁਸੀਂ ਦੇ ਦਿਆ ਕਰਿਓ।
ਹਾਂ।
ਵੋਟਾਂ ਮੈਂ ਲੜਾਂਗਾ ਜੀ।
ਬਸ ਠੀਕ ਹੈ ਜੀ। ਲਓ ਜੀ, ਕੁਲਦੀਪ ਸਿੰਘ ਸੋਨੀ ਨੂੰ ਵੋਟਾਂ ਪਾਉਣੀਆਂ ਨੇ ਜੀ। ਅੱਗੇ MP ਦੀਆਂ ਵੋਟਾਂ ਆ ਰਹੀਆਂ ਨੇ ਜੀ। ਅੱਗੇ ਤੁਹਾਡਾ ਚੋਣ ਨਿਸ਼ਾਨ ਫਿਰ ਆਪਾਂ ਕਿਹੜਾ ਰੱਖੀਏ? ਚੋਣ ਨਿਸ਼ਾਨ ਆਪਾਂ ਸੰਸਥਾ ਆਹ ਵੀ ਠੀਕ ਆ।
ਕਿਰਪਾਨ, ਕਿਰਪਾਨ। ਹਾਂ ਜੀ।
ਆਹ ਠੀਕ ਆ, ਗੁਰੂ ਸਾਹਿਬ ਨੇ ਬਖਸ਼ੀ ਵੀ। ਲਓ ਜੀ, ਚੋਣ ਨਿਸ਼ਾਨ ਕਿਰਪਾਨ ਆ ਜੀ। ਸੋਨੀ ਹੋਣਗੇ ਅਗਲੇ ਉਮੀਦਵਾਰ ਪਟਿਆਲੇ ਦੇ ਤੋਂ, ਤੇ ਬਾਕੀ ਜਿੱਥੋਂ ਵੀ ਚਲੋ ਸੰਗਤ ਇਹਨੂੰ ਟਿਕਟ ਦਊਗੀ ਤਾਂ ਉੱਥੋਂ ਹੀ ਜਿਹੜਾ ਸੋਨੀ ਨੂੰ ਖੜ੍ਹਾ ਦਿੱਤਾ ਜਾਊਗਾ ਜੀ। ਅਗਲੇ ਉਮੀਦਵਾਰ ਆਜ਼ਾਦ ਖੜੋਗੇ ਕਿ ਕਿਸੇ ਪਾਰਟੀ ਵੱਲੋਂ?
ਮੈਂ ਖੜਾਂਗਾ ਜੀ, ਚੋਣ ਨਿਸ਼ਾਨ ਜੋ ਤੁਸੀਂ ਕਹੋਗੇ ਉਹੀ।
ਨਹੀਂ, ਨਹੀਂ, ਕਿਸੇ ਪਾਰਟੀ ਵੱਲੋਂ ਖੜਨਾ ਕਿ ਇੱਕ ਨੇ ਆਜ਼ਾਦ ਹੀ ਖੜ੍ਹਾ ਦਈਏ?
ਜਿਹੜੀ ਪਾਰਟੀ ਕਹੋਗੇ।
ਸੰਸਥਾ ਵੱਲੋਂ ਹੀ ਖੜ੍ਹਾ ਦਿੰਦੇ ਫਿਰ ਤੁਹਾਨੂੰ।
ਖੜ੍ਹਾ ਦਿਓ ਜੀ।
MP ਬਣਾ ਦਿੰਦੇ। ਲਓ ਜੀ।
ਵੋਟਾਂ ਪਾ ਦੇਣਗੇ ਜੀ।
ਲਓ ਜੀ, 100 ਵੋਟਾਂ ਤਾਂ ਜੀ ਉਰੇ ਬੈਠੀਆਂ ਨੇ ਜੀ ਸਾਡੇ ਸੋਨੀ ਦੀਆਂ, ਤੇ 700 ਬੰਦਾ ਜਿਹੜੇ ਮਾਨਸਿਕ ਪਰੇਸ਼ਾਨ ਨੇ, ਦਵਾਈ ਲੈਣ ਆਉਂਦੇ ਨੇ। ਆਹ 700 ਵੋਟ ਉਹ ਹੋ ਗਈ, 800 ਤਾਂ ਇਹੀ ਹੋ ਗਈ, 100 ਕੁ ਵੋਟ ਆਪਣੀ ਊਂ ਹੈਗੀ ਆ ਜੀ ਸੇਵਾਦਾਰਾਂ ਦੀ।
ਜੇ 10,000 ਵੋਟ ਵੀ ਪੈ ਗਈ, ਹਾਂਜੀ, ਤਾਂ ਮੈਂ ਜਿੱਤ ਜਾਵਾਂਗਾ ਜੀ।
ਜਿੱਤ ਜਾਓਗੇ, ਜਿੱਤ ਜਾਓਗੇ, ਉੱਥੇ ਵਗ ਜਾਓਗੇ ਪਾਰਲੀਮੈਂਟ ਦੇ ਵਿੱਚ MP ਬਣ ਕੇ।
ਹਾਂ ਜੀ।
ਫੇਰ ਅੱਗੇ?
ਕਿਤੇ ਉਹ ਜਲੂਸ ਨਾ ਕੱਢ ਦੇਣ ਜੀ, ਕਹਿਣਗੇ ਤੈਨੂੰ ਭਾਸ਼ਣ ਤਾਂ ਦੇਣਾ ਨਹੀਂ ਆਉਂਦਾ।
ਤੂੰ ਕਹਿ ਕਿ ਭਾਸ਼ਣ ਮੇਰਾ ਬੜਾ ਭਾਈ ਦਊਗਾ ਜੀ।
ਹਾਂ ਜੀ।
ਮੈਂ ਦੇ ਦਿਆ ਕਰੂੰ ਭਾਸ਼ਣ।
ਠੀਕ ਹੈ ਜੀ।
ਠੀਕ ਆ। ਜਦੋਂ ਤੁਸੀਂ ਉੱਥੇ ਜਾਓਗੇ ਪਾਰਲੀਮੈਂਟ 'ਚ, ਫਿਰ ਅੱਗੇ ਕੀ ਬੋਲੋਗੇ ਫਿਰ?
ਜਿਹੜਾ ਦਿਮਾਗ ਹੁੰਦਾ ਨਾ ਇਹ ਬੰਦੇ ਦਾ, ਠੀਕ ਹੋਣਾ ਚਾਹੀਦਾ ਹੈ। ਹਾਂਜੀ। ਤਾਂ ਹੀ ਬੰਦਾ ਇਲੈਕਸ਼ਨ ਵੀ ਤਾਂ ਹੀ ਲੜ ਸਕਦਾ ਜੀ।
ਸਹੀ ਗੱਲ ਆ। ਸੋਨੀ, ਅੱਗੇ ਇਲੈਕਸ਼ਨ ਆ ਰਹੀ ਆ, ਕਿਹਨੂੰ ਤੈਨੂੰ ਵੋਟਾਂ ਪਾਉਣਗੇ ਫਿਰ? ਦੱਸੋ ਸੰਗਤ ਨੂੰ ਕੋਈ, ਦੱਸੋ ਤੁਹਾਡੇ ਕੰਮਕਾਰ ਕੀਤੇ ਵੇ, ਤੁਸੀਂ ਕੀ ਕਰਨਾ ਚਾਹੁੰਦੇ ਹੋ ਅੱਗੇ ਸੰਸਥਾ ਦੇ ਵਿੱਚ ਕੀ, ਉਹ ਤਾਂ ਹੀ ਤੁਹਾਨੂੰ ਵੋਟਾਂ ਪਾਉਣਗੇ ਨਾ ਸਾਰੇ।
ਅੱਗੇ ਜੀ ਸ਼ੱਕਰ ਦੀ ਚਾਹ ਬਣਾਇਆ ਕਰੋ, ਸ਼ੱਕਰ ਦੀ।
ਠੀਕ ਹੈ।
ਖੰਡ ਦੀ ਨਾ ਬਣਾਇਆ ਕਰੋ।
ਕਾਰਨ ਜੀ?
ਸਵਾਦ ਲੱਗਦੀ ਜੀ ਸ਼ੱਕਰ ਦੀ ਚਾਹ।
ਮੈਨੂੰ ਲੱਗਦਾ ਆਪਾਂ ਨੂੰ ਕਿਸੇ ਨੇ ਵੋਟ ਹੀ ਨਹੀਂ ਪਾਉਣੀ ਸੋਨੀ ਯਾਰ।
ਅੱਧੀ ਸ਼ੱਕਰ ਪਾ ਦਿਆ ਕਰੋ, ਅੱਧੀ ਖੰਡ ਪਾ ਦਿਆ ਕਰੋ।
ਜੇ ਇਹੋ ਜਿਹੀਆਂ ਗੱਲਾਂ ਕਰਾਂਗੇ, ਹੈਂ?
ਹਾਂ ਜੀ।
ਤੂੰ ਗੱਲ ਕਰ ਕੋਈ ਡਿਵੈਲਪਮੈਂਟ ਦੀ, ਕੋਈ ਦੇਸ਼ ਨੂੰ ਅੱਗੇ ਲਿਜਾਣ ਦੀ, ਪੰਜਾਬ ਨੂੰ ਯਾਰ, ਕੋਈ ਕੌਮ ਦੀ ਗੱਲ। God is one ਤਾਂ ਠੀਕ ਆ, ਕੋਈ ਪੰਜਾਬ ਕੌਮ ਦੀ ਗੱਲ ਕਰ ਯਾਰ ਸੋਨੀ।
ਸੇਵ ਡੈਬਟ ਕਾਲ।
ਕਿੱਥੇ ਪੜ੍ਹੀ ਜਾਂਦਾ ਇਹ? ਹੈਂ ਵੀਰੇ?
ਵੀ ਜਿਹੜੇ ਚੰਗੇ ਵਿਚਾਰ ਹੁੰਦੇ ਨੇ, ਹਾਂਜੀ, ਉਹ ਇਹੀ ਹੁੰਦੇ ਨੇ ਵੀ ਜੋ ਵੀ ਆਪਾਂ ਸੋਚਦੇ ਆਂ ਵੀ ਚੰਗੇ ਵਿਚਾਰ, ਮਾੜੇ ਵਿਚਾਰਾਂ ਨੂੰ ਛੱਡੋ, ਚੰਗੇ ਵਿਚਾਰਾਂ ਨੂੰ ਫੜੋ।
ਵੈਰੀ ਗੁੱਡ, ਆਹ ਵੀ ਇੱਕ ਭਾਸ਼ਣ 'ਚ ਤੁਸੀਂ ਐਡ ਕਰ ਦਿਓ ਗੱਲ। ਹਾਂ। ਹੋਰ ਦੱਸੋ ਪ੍ਰਦੀਪ ਜੀ, ਦੇਖ ਲਓ, ਤੁਸੀਂ ਪਾਓਗੇ ਸੋਨੀ ਨੂੰ ਵੋਟ? ਆ ਜਾਓ ਫਿਰ, ਉਰੇ ਆਓ। ਲਓ ਜੀ, ਤੁਸੀਂ ਪਾਓਗੇ ਗੁਰਚਰਨ ਸਿੰਘ ਜੀ ਵੋਟ? ਲਓ ਜੀ, ਤੁਸੀਂ ਪਾਓਗੇ? ਠੀਕ ਹੈ। ਗੁਰਚਰਨ, ਆ ਜਾ ਵੀਰੇ, ਉਰੇ ਆ।
ਤੁਸੀਂ ਪਾਓਗੇ ਸੋਨੀ ਨੂੰ ਵੋਟ?
ਹਾਂ ਜੀ।
ਪਾ ਦੋਗੇ?
ਹਾਂ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸੋਨੀ, ਆਪਣੇ ਬੰਦੇ ਤਾਂ ਰੈਡੀ ਨੇ। ਸਤਿ ਸ਼੍ਰੀ ਅਕਾਲ ਸੋਨੀ। ਗੁਰਚਰਨ ਵੀਰੇ, ਕੀ ਹਾਲ ਨੇ? ਆਜੋ, ਉਰੇ ਆਜੋ।
ਹਾਂਜੀ, ਠੀਕ ਠਾਕ ਜੀ।
ਉਰੇ ਆਜੋ ਵੀਰੇ। ਹੋਰ ਠੀਕ ਹੋ ਤੁਸੀਂ? ਆ ਸੋਨੀ ਵੋਟਾਂ 'ਚ ਖੜ੍ਹਾ ਹੋ ਰਿਹਾ ਆਪਣੀਆਂ 'ਚ।
ਹਾਂਜੀ।
ਖੜ੍ਹਾ, ਵੋਟ ਪਾਓਗੇ ਇਹਨੂੰ?
ਹਾਂਜੀ, ਪਾ ਦਿਆਂਗੇ ਜੇ ਠੀਕ ਠਾਕ ਚੱਲੇਗਾ ਤੇ।
ਜੇ ਕੰਮ ਕਰੂਗਾ ਅੱਗੇ ਸਮਾਜ ਦੇ।
ਵਧੀਆ ਡਿਵੈਲਪਮੈਂਟ ਜਿਵੇਂ ਕਹਿੰਦੇ ਨੇ, ਉਹ ਇੰਗਲਿਸ਼ ਬੋਲਦੇ ਨੇ, ਮੈਨੂੰ ਤੇ ਬੋਲਣੀ ਨਹੀਂ ਆਉਂਦੀ।
ਹਾਂ, ਠੀਕ ਹੈ, ਠੀਕ। ਲਓ ਜੀ।
ਇਹਨੂੰ ਖੜ੍ਹਾ ਦਿਓ ਜੀ, ਇਹਨੂੰ ਖੜ੍ਹਾ ਦਿਓ।
ਨਹੀਂ, ਨਹੀਂ, ਮੈਂ ਨਹੀਂ ਖੜ੍ਹਨਾ, ਖੜ੍ਹਨਾ ਤੂੰ ਏ। ਠੀਕ ਹੋ ਜਾ, ਠੀਕ ਠਾਕ ਹੋ ਜਾ, ਸਰਪੰਚ ਖੜ੍ਹ, ਮੈਂਬਰ ਖੜ੍ਹ, ਕੁਝ ਵੀ ਖੜ੍ਹ।
ਜੇ ਇਹ ਨਹੀਂ ਖੜ੍ਹ ਸਕਦਾ ਜੀ, ਮੈਂ ਕਿੱਥੋਂ ਖੜ੍ਹ ਜਾਵਾਂ?
ਮੈਂਬਰ ਮੂੰਬਰ ਨਹੀਂ ਇਹ ਤਾਂ, ਇਹਨੂੰ ਤਾਂ ਆਪਾਂ ਐਮਪੀ ਓ ਖੜ੍ਹੇ ਕਰ ਰਹੇ ਹਾਂ।
ਹਾਂ ਜੀ।
ਇਹਨਾਂ ਨੂੰ ਵੀ ਖੜ੍ਹਾਵਾਂਗੇ। ਨਰੇਸ਼ ਜੀ, ਕੀ ਹਾਲ ਨੇ? ਨਰੇਸ਼ ਜੀ ਨੂੰ ਵੀ ਬਹੁਤ ਸਮੇਂ ਤੋਂ ਜੀ ਇੱਕ ਘਰ ਦੇ ਵਿੱਚ ਗੁਲਾਮ ਬਣਾਇਆ ਵਾ ਸੀ ਸੰਗਤ ਜੀ। ਨਾ ਅੱਗੇ ਉੱਪਰ ਆਓ। ਇਹਨਾਂ ਦੇ ਵੀ ਜਿਹੜਾ ਸੱਟ ਵੀ ਪੈਰ ਤੇ ਵੱਜੀ ਸੀ ਬਹੁਤ। ਸੋਨੀ, ਕਿੱਧਰ ਕੀ ਕਰੀ ਜਾਂਦਾ ਵੀਰੇ? ਥੱਲੇ ਚੱਕੀ ਨਾ ਜਾ। ਨਾ ਮੇਰੇ ਭਾਈ, ਐ ਨਾ ਕਰ।
ਠੀਕ ਹੈ।
ਔਰ ਸੋਨੀ ਜੀ ਤਾਂ ਤੁਸੀਂ ਜਾਣਦੇ ਹੋ। ਪ੍ਰਦੀਪ ਜੀ, ਸੋਨੀ ਠੀਕ ਆ, ਵਧੀਆ ਉਮੀਦਵਾਰ ਆ?
ਹਾਂ ਜੀ।
ਬਹੁਤ ਠੀਕ ਹੈ ਜੀ। ਸੋਨੀ, ਮੈਂ ਹੁਣ ਲਾਸਟ ਵਾਰੀ ਪੁੱਛਣਾ ਚਾਹੁੰਦਾ, ਨਿਹਾਲੇ ਵੀਰੇ ਆ ਜਾਓ। ਜਿਹੜੀਆਂ ਸੰਗਤਾਂ ਤੁਹਾਨੂੰ ਪਿਆਰ ਕਰਦੇ ਨੇ, ਉਹਨਾਂ ਦੇ ਵਿੱਚ ਭੈਣਾਂ ਦੀ, ਬੀਬੀਆਂ ਦੀ ਬਹੁਤ ਵੱਡੇ ਪੱਧਰ ਤੇ ਗਿਣਤੀ ਆ, ਕਿਉਂਕਿ ਭੈਣਾਂ ਸੋਨੀ ਨੂੰ ਇੱਕ ਭਰਾ ਮੰਨਦੀਆਂ ਨੇ ਔਰ ਗੁਰਚਰਨ ਸਿੰਘ ਨਿਹਾਲੇ ਨੂੰ ਭਰਾ ਮੰਨਦੀਆਂ ਨੇ।
ਮੈਂ ਨਹੀਂ ਕਰਦਾ ਜੀ, ਐ ਨਹੀਂ ਕਰਦਾ ਜੀ। ਸੰਗਤ ਆਉਂਦੀ, ਉਂਗਲ ਨਹੀਂ ਮੈਂ ਖੜ੍ਹੀ ਕਰਦਾ, ਐਂ ਰੱਖਦਾ ਜੀ, ਥੱਲੇ ਰੱਖਦਾ।
ਕਾਹਤੋਂ? ਅੱਛਾ।
ਉਂਗਲ ਨਹੀਂ ਖੜ੍ਹੀ ਕਰਨੀ।
ਠੀਕ ਆ। ਤੇ ਮਤਲਬ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਭੈਣਾਂ ਨੂੰ ਸੋਨੀ ਵੀਰੇ?
ਮੈਂ ਕਹਿਣਾ ਚਾਹੁੰਦਾ ਜੀ ਵੀ ਆਪਦੇ ਜਿਹੜੇ ਭਰਾ ਹੁੰਦੇ ਨੇ, ਉਹਨਾਂ ਨੂੰ ਨਸ਼ਾ ਨਾ ਕਰਨ ਦਿਆ ਕਰੋ।
ਠੀਕ ਆ।
ਜਿਹੜਾ ਨਸ਼ਾ ਕਰੇ, ਉਹਨੂੰ ਕੁੱਟ ਦਿਆ ਕਰੋ, ਕਿ ਨਸ਼ਾ ਨਹੀਂ ਕਰਨਾ।
ਠੀਕ ਆ, ਗੱਲ ਸਹੀ ਹੈ।
ਜਿਹੜਾ ਸ਼ਰਾਬ ਪੀਵੇ ਜਾਂ ਕੋਈ ਵੀ, ਜਾਂ ਅਫੀਮ ਖਾਏ ਜਾਂ ਖਾਣ ਨਹੀਂ ਦੇਣੀ।
ਠੀਕ ਆ ਸੋਨੀ। ਗੱਲ ਠੀਕ ਆ ਸੋਨੀ ਦੀ। ਗੁਰਚਰਨ ਸਿੰਘ ਜੀ, ਤੁਸੀਂ?
ਹਾਂਜੀ, ਬਸ ਕਹਿ ਤੇ ਦੋ ਸਵਾਲ ਸੋਨੀ।
ਚਲੋ, ਹੋਰ ਸੋਨੀ ਵੀਰੇ, ਕੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਹੈਂ ਜੀ?
ਸੰਗਤ ਬਹੁਤ ਬੇਸਬਰੀ ਨਾਲ ਉਡੀਕ ਕਰਦੀ ਹੁੰਦੀ ਹੈ ਤੁਹਾਡੀ ਵੀਡੀਓ ਦੀ ਵੀਰੇ, ਪਰ ਆਪਾਂ ਤੋਂ ਬਣਾਈ ਓ ਨਹੀਂ ਜਾਂਦੀ ਯਾਰ। ਹੁਣ ਆਪਾਂ ਬਣਾਇਆ ਕਰਾਂਗੇ ਸੋਨੀ ਵੀਰੇ। ਲਓ ਜੀ, ਉੱਧਰ ਬਾਪੂ ਨੂੰ ਲੈ ਕੇ ਚੱਲੇ ਨੇ ਜੀ। ਬਾਪੂ ਦੇ ਵੀ ਬਹੁਤ ਬੁਰੇ ਹਾਲਾਤ ਸੀਗੇ ਜਦੋਂ ਜੀ ਬਾਪੂ ਜੀ ਨੂੰ ਲੈ ਕੇ ਆਏ ਆ ਜੀ। ਔਰ ਜਿਹੜੇ ਵੀਰ ਸੇਵਾ ਕਰ ਰਹੇ ਨੇ, ਇਹ ਵੀ ਮਰੀਜ਼ ਨੇ ਸੰਗਤ ਜੀ, ਬੜੀ ਗੁਰੂ ਸਾਹਿਬ ਦੀ ਕਿਰਪਾ। ਹਾਂਜੀ ਸੋਨੀ, ਕੀ ਕਹਿੰਦਾ ਨਰੇਸ਼ ਤੈਨੂੰ?
ਇਹ ਵੀ ਬਹੁਤ ਬੰਦਾ ਗਲਤ ਹੈ ਜੀ, ਇਹ ਗਲਤ ਬੰਦਾ ਜੀ ਇਹ।
ਕਿਉਂ?
ਇਹ ਮੇਰੇ ਕਦੇ ਥੱਪੜ ਮਾਰ ਦਿੰਦਾ ਜੀ, ਕਦੇ ਕੁਛ ਕਰ ਦਿੰਦਾ ਜੀ।
ਮਾਰਦੇ ਹੁੰਦੇ ਹੋ?
ਮੈਂ ਉਹ ਮਾਰਿਆ ਵਾ।
ਉਹ ਮਾਰਿਆ ਨਹੀਂ ਕਹਿੰਦੇ।
ਗਾਲਾਂ ਵੀ ਕੱਢਦਾ ਜੀ, ਗਾਲਾਂ।
ਹੈਂ ਨਿਹਾਲੇ?
ਗਾਲਾਂ ਵੀ ਕੱਢਦਾ ਜੀ।
ਕੱਢਦੇ ਹੁੰਦੇ ਹੋ ਗਾਲ ਤੁਸੀਂ?
ਮੈਂ ਉਹ ਕਾ ਕਰੀ।
ਇਹ ਕੱਢਦਾ ਤਾਂ ਹੈ ਨਹੀਂ ਸੋਨੀ ਯਾਰ, ਝੂਠ ਬੋਲਦਾ। ਇਹ ਝੂਠਾ ਉਮੀਦਵਾਰ ਆ, ਝੂਠਾ।
ਇਹਦਾ ਨਾ ਵਿਚਾਰੇ ਦਾ, ਇਹ ਗਰੀਬ ਏ। ਹਾਂ। ਤੇ ਇਹਦਾ ਦਿਮਾਗ ਆ, ਇਹਦਾ ਵੀ ਨਹੀਂ ਸਹੀ ਹੈਗਾ ਮਾੜਾ ਜਿਹਾ, ਤਾਂ ਕਰਕੇ ਇਹ ਮੇਰੇ ਕੋਲ ਬੈਠਦਾ ਹੈ, ਇਹਨਾਂ ਨੂੰ ਸਮਝਾਉਂਦਾ ਵੀ ਇਹਦਾ ਮੈਨੂੰ ਮੁੰਡੇ ਦਾ ਪਤਾ ਹੈ ਵੀ ਇਹਦੇ ਨਾਲ ਪਿਆਰ ਨਾਲ ਰਿਹਾ ਕਰੋ, ਕਹਿੰਦਾ।
ਉਹ ਤਾਂ ਠੀਕ ਹੈ, ਤੁਸੀਂ ਇੰਨਾ ਝੂਠ ਬੋਲਦੇ ਹੋ, ਹੈਂ, ਤੁਹਾਨੂੰ ਫਿਰ ਵੋਟ ਕੌਣ ਪਾਊਗਾ?
ਨਹੀਂ, ਇਹ ਆਪਦਾ, ਇਹ ਮੈਨੂੰ ਜ਼ਾਹਰ ਕਰਦਾ ਨਾ ਵੀ, ਜ਼ਾਹਰ ਕਰਦਾ ਵੀ ਇਹ ਵੀ ਗਰੀਬ ਹੈ, ਮੈਂ ਵੀ ਗਰੀਬ।
ਨਹੀਂ, ਗਰੀਬ ਨਹੀਂ ਸੋਨੀ ਸ਼ਬਦ ਵਰਤਣਾ ਮੇਰਾ ਭਾਈ। ਤੁਸੀਂ ਗਰੀਬ ਨਹੀਂ, ਤੁਸੀਂ ਗਰੀਬ ਸ਼ਬਦ ਨਾ ਵਰਤੋ ਮੇਰਾ ਭਾਈ ਬਣ ਕੇ।
ਨਾਲ ਲੋਹਾ ਵੀ ਤਰ ਜਾਂਦਾ ਹੈ। ਠੀਕ ਹੈ।
ਇਹ ਗੱਲ ਤੁਸੀਂ ਬੰਦ ਕਰ ਦਿਓ, ਤੁਹਾਨੂੰ ਬਹੁਤ ਟਾਈਮ ਹੋ ਗਿਆ ਇਹ ਗੱਲ ਕਹਿੰਦੇ। ਯਾਰ ਦੱਸ, ਗਰੀਬ ਥੋੜ੍ਹੀ ਆਪਾਂ ਵੀਰੇ ਯਾਰ। ਤੁਸੀਂ ਦਿਲ ਤੋਂ ਅਮੀਰ ਹੋ, ਹੀਰੇ ਬੰਦੇ ਹੋ ਯਾਰ।
ਚਲ ਮਾਫ਼ ਕਰ ਦਿਓ ਜੀ।
ਕਰਤਾ ਜੀ ਮਾਫ਼।
ਮੱਛੀ ਪਾਲਣ ਦਾ ਕੰਮ ਹੋ ਜਾਂਦਾ ਜੀ, ਮੱਛੀ ਪਾਲਣ।
ਹਾਂ।
ਕਰਾ ਦਿਓ ਜੀ ਮੇਰੇ ਤੋਂ।
ਨਹੀਂ, ਨਹੀਂ, ਕੋਈ ਚੰਗਾ ਕੰਮ ਹੋਰ ਦੱਸੋ ਕੋਈ। ਨਹੀਂ, ਨਹੀਂ, ਹੋਰ ਦੱਸੋ ਕੰਮ ਕੋਈ।
ਕਣਕ ਬੀਜ ਲਾਂਗੇ ਜੀ।
ਹਾਂ, ਕਣਕ ਬੀਜ ਲਓ, ਕਣਕ ਜੀਰੀ ਦਾ ਕਰ ਲਓ, ਠੀਕ ਆ।
ਜੀਰੀ ਰਹਿਣ ਦਿਓ ਜੀ, ਕਣਕ ਕੱਲੀ ਬੀਜ ਲਾਂਗੇ।
ਕਣਕ ਬੀਜ ਰਹੇ, ਠੀਕ ਆ।
ਤੇ ਆਪਾਂ ਅੱਧੀ ਕਣਕ ਇੱਥੇ ਲੈ ਆਇਆ ਕਰਾਂਗੇ, ਅੱਧੀ ਉੱਥੇ ਵੇਚ ਦਿਆ ਕਰਾਂਗੇ।
ਠੀਕ ਆ।
ਨਾਲੇ ਸੰਗਤ ਖਾਏਗੀ, ਨਾਲੇ ਆਪਾਂ ਖਾਵਾਂਗੇ।
ਆ ਠੀਕ ਆ ਜੀ, ਲਓ ਜੀ, ਕਣਕ ਬੀਜਾਂਗੇ, ਠੀਕ ਆ ਜੀ।
ਹਾਂ ਜੀ।
ਠੀਕ ਆ, ਠੀਕ ਆ, ਵਧੀਆ ਬੀਜ ਲਿਆਉਣੇ ਆ ਆਪਾਂ ਯੂਨੀਵਰਸਿਟੀ ਤੋਂ ਕਣਕ ਦਾ, ਆਪਾਂ ਕਰਦੇ ਆ ਖੇਤੀਬਾੜੀ ਸ਼ੁਰੂ ਵੀਰੇ। ਖੇਤੀਬਾੜੀ ਆਪਾਂ ਕਰਦੇ ਤਾਂ ਹੈਗੇ ਆ ਕਿੰਨੀ ਯਾਰ।
2 ਕਿੱਲੇ ਮੈਨੂੰ ਪੈਲੀ ਆਉਂਦੀ ਜੀ, 2 ਕਿੱਲੇ, 1.5 ਕਿੱਲਾ, 2 ਕਿੱਲੇ।
ਠੀਕ ਹੈ ਜੀ।
ਉਹਦੇ ਕਿੰਨੀ ਕੁ ਹੋ ਜਾਇਆ ਕਰੇਗੀ?
ਬਥੇਰੀ ਹੋ ਜੂ ਖਾਣ ਜੋਗੀ, ਬਹੁਤ ਹੋ ਜੂਗੀ ਵੀਰੇ।
100 ਮਣ ਹੋ ਜਾਏਗੀ, 100?
ਹੋ ਜੂਗੀ, ਹੋ ਜੂਗੀ, ਹੋ ਜੂਗੀ ਜੀ। 100 ਮਣ ਹੋ ਜੂਗੀ। ਹੋ ਜੂਗੀ, ਹੋ ਜੂਗੀ, ਹੋ ਜੂਗੀ। ਹੋਰ ਵੀਰੇ?
ਕਿੰਨੇ ਦੀ ਹੋ ਜਾਏਗੀ 100 ਮਣ?
ਹੋ ਜੂਗੀ ਲੱਖ ਕੁ ਰੁਪਏ ਦੀ।
ਅੱਛਾ।
ਹਾਂ, ਹੋ ਜੂਗੀ ਲੱਖ ਦੀ ਵੀਰੇ। ਲੱਖ ਦੀ ਬਹੁਤ ਹੁੰਦੀ ਆ ਸੋਨੀ।
80,000 ਬਚ ਜਾਂਦਾ।
ਹੈਂ?
80,000 ਬਚ ਜਾਂਦਾ, 20,000 ਖਰਚਾ ਆ ਜਾਂਦਾ।
ਹਾਂ।
ਥੋੜ੍ਹਾ ਜੀ।
ਇਹ ਵੀ ਠੀਕ, 80,000 ਥੋੜ੍ਹਾ ਕਿਤੇ, ਹਾਂ, ਸਹੀ ਗੱਲ ਆ।
ਹਾਂ।
ਬਾਕੀ ਸੰਗਤ ਜੀ, ਇੱਧਰ ਜਿਹੜੀਆਂ ਰੂਹਾਂ ਸਾਡੀਆਂ ਬੈਠੀਆਂ ਨੇ, ਸਾਰਿਆਂ ਨੇ ਇਸ਼ਨਾਨ ਤਾਂ ਕਰ ਲਿਆ ਜੀ, ਪਰ ਹੁਣ ਇਹ ਦਸਤਾਰਾਂ ਹਜੇ ਸਜਾਉਣੀਆਂ ਨੇ। ਸ਼ਿੰਦੇ ਵੀਰੇ ਕਿਵੇਂ ਆ? ਸ਼ਿੰਦੇ ਦਾ ਪਿੰਡ ਹੈਗਾ ਜੀ ਚਤਰਾ, ਫਿਰੋਜ਼ਪੁਰ ਚ ਜੀ, ਫਿਰੋਜ਼ਪੁਰ ਦੇ ਵਿੱਚ ਆ ਜੀ। ਇੱਦਾਂ ਹੀ ਸਾਰੇ ਵੀਰ। ਹਾਂਜੀ ਮਹਾਰਾਜ, ਕੀ ਹਾਲ ਨੇ ਜੀ? ਠੀਕ ਹੋ? ਕਿਆ ਵਾ ਮਹਾਰਾਜ, ਸਾਰੇ ਇਸ਼ਨਾਨ ਕਰ ਰਹੇ ਨੇ ਇੱਧਰ ਸਾਰੇ ਜੀ। ਗੁਰਚਰਨ ਕਿਵੇਂ ਆ ਵੀਰੇ? ਬੜੀ ਸੰਗਤ ਪੁੱਛੀ ਜਾਂਦੀ ਤੁਹਾਡੇ ਬਾਰੇ, ਤੁਸੀਂ ਠੀਕ ਹੋਗੇ? ਬਹੁਤ ਵਧੀਆ ਗੱਲ ਕੀਤੀ। ਹਾਂਜੀ ਮੱਖਣ ਸਿੰਘ ਜੀ, ਕੀ ਹਾਲ ਨੇ ਜੀ? ਠੀਕ ਹੋ? ਠੀਕ ਹੋ? ਮੈਨੂੰ ਪੈਰ ਦਿਖਾਇਓ ਜੀ ਅੱਜ, ਅੱਜ ਦਿਖਾਇਓ। ਹਾਂਜੀ ਬਾਪੂ ਜੀ।
ਖਾਲਸਾ ਜੀ, ਡਾਕਟਰ।
ਠੀਕ ਹੋ?
ਹਾਂ।
ਚਲੋ।
You ready to you what?
ਵਾਹ ਜੀ ਵਾਹ।
ਇਹ ਜਮੀ ਓਕੇ ਚੱਲ ਰਹੀ ਹੈ ਗੱਡੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ ਜੀ।
ਵਾਹ ਜੀ ਵਾਹ। ਸੰਗਤ ਜੀ, ਆਪ ਜੀ ਨੇ ਦੇਖਿਆ ਜਿਹੜਾ ਕੁਲਦੀਪ ਸਿੰਘ ਸੋਨੀ ਨੂੰ ਔਰ ਗੁਰਚਰਨ ਸਿੰਘ ਨਿਹਾਲੇ ਨੂੰ ਕਿੱਦਾਂ ਦੀਆਂ ਜਿਹੜੀਆਂ ਗੱਲਾਂ, ਔਰ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਜ਼ਰੂਰ ਇਹਨਾਂ ਰੂਹਾਂ ਲਈ ਅਰਦਾਸ ਬੇਨਤੀ ਕਰਿਓ ਤਾਂ ਜੋ ਇਹ ਵੀਰ ਹੋਰ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦਾ ਚੰਗਾ ਆਨੰਦ ਮਾਣ ਸਕਣ ਜੀ। ਔਰ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ। ਆਪ ਜੀ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਿਆ ਕਰੋ। ਔਰ ਕਾਫੀ ਵੱਡੀ ਮਾਤਰਾ ਦੇ ਵਿੱਚ ਆਪ ਜੀ ਦੇ ਸਾਥ ਦੀ ਲੋੜ ਹੈ ਜੀ। ਜਿਵੇਂ ਬਿਲਡਿੰਗ ਮਟੀਰੀਅਲ ਦੀ ਤਾਂ ਬਹੁਤ ਜ਼ਿਆਦਾ ਲੋੜ ਆ ਵੀ ਆਪਾਂ ਚਾਹੁੰਦੇ ਆ ਵੀ 100 ਤੋਂ ਇਹਨਾਂ ਨੂੰ ਆਪਾਂ ਕਈ ਹਜ਼ਾਰ ਤੱਕ ਇਦਾਂ ਦੇ ਰੱਬੀ ਰੂਹਾਂ ਦੀ ਜਿਹੜੀ ਸੇਵਾ ਕਰ ਸਕੀਏ ਜੀ। ਔਰ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਬਹੁਤ ਲੋੜ ਆਪ ਜੀ ਦੇ ਸਾਥ ਦੀ। ਅਸੀਂ ਚਾਹਾਂਗੇ ਵੀ ਸਾਰੇ ਭੈਣ ਭਰਾ ਜ਼ਰੂਰ ਵਿਜ਼ਿਟ ਜ਼ਰੂਰ ਕਰਿਆ ਕਰੋ, ਇਹਨਾਂ ਰੂਹਾਂ ਨਾਲ ਜ਼ਰੂਰ ਸਮਾਂ ਬਿਤਾਇਆ ਕਰੋ, ਤਾਂ ਜੋ ਸਾਨੂੰ ਹੋਰ ਹੌਸਲਾ ਮਿਲ ਸਕੇ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ ਜੀ। ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਸੰਗਤ ਜੀ। ਆਪ ਜੀ ਜ਼ਰੂਰ ਆਉਂਦੇ ਜਾਂਦੇ ਖੜ੍ਹ ਕੇ ਜਾਇਆ ਕਰੋ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੀ ਸੰਗਤ ਜੀ, ਆਪ ਜੀ ਨੇ ਵੀਡੀਓ ਨੂੰ ਦੇਖਿਆ ਜੀ, ਔਰ ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਕਿੰਨੇ ਵੱਡੀ ਪੱਧਰ ਤੇ ਵੀਰ ਰਹਿ ਰਹੇ ਨੇ। ਔਰ ਵੀਰ ਇਹ ਲਾਲ ਟੀ-ਸ਼ਰਟ ਦੇ ਵਿੱਚ ਉਹੀ ਵੀਰ ਆ ਜੀ ਜਿਹਨੂੰ ਕੱਲ੍ਹ, ਇਹਨੂੰ ਇੱਧਰ ਤੱਕ ਮਾੜਾ ਜਿਹਾ ਇੱਧਰ ਦੇਖੂਗਾ ਵੀਰ। ਓ ਵੀਰੇ, ਠੀਕ ਹੋ? ਇਹ ਲਾਲ ਟੀ-ਸ਼ਰਟ ਵਾਲਾ ਉਹੀ ਵੀਰ ਆ ਜੀ, ਔਰ ਜਿਹਦੇ ਨੀਲਾ ਪਰਨਾ ਬੰਨ੍ਹਿਆ, ਇਹ ਵੀ ਉਹ ਵੀਰ ਆ ਜਿਹਨੂੰ ਕੁੱਟਮਾਰ ਕਰਦੇ ਸੀ। ਆ ਇੱਧਰ ਦੇਖਿਓ ਵੀਰੇ, ਠੀਕ ਹੋ? ਪ੍ਰਸ਼ਾਦਾ ਛਕ ਰਹੇ ਨੇ, ਬੜੀ ਗੁਰੂ ਸਾਹਿਬ ਦੀ ਕਿਰਪਾ ਜੀ। ਔਰ ਅਸੀਂ ਔਰ ਸੰਗਤ ਨੂੰ ਦਿਖਾਉਣਾ ਚਾਹੁੰਦੇ ਹਾਂ। ਔਰ ਇੱਕ ਵੀਰ ਇੱਧਰ ਬੈਠਾ ਜੀ ਸੋਨੀ ਦੇ ਨਾਲ, ਇੱਕ ਵੀਰ ਇਹ ਆ ਜੀ। ਹਾਂਜੀ, ਠੀਕ ਹੋ?
ਹਾਂ।
ਸੋਨੀ ਦੇ ਨਾਲ ਪ੍ਰਸ਼ਾਦਾ ਛਕ ਰਿਹਾ ਜੀ। ਔਰ ਹੁਣ ਇਹਨਾਂ ਦਾ ਘਰ ਜਿਹੜਾ ਲੱਭਿਆ ਜਾਣਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੇ ਆਪਾਂ ਨੂੰ ਘਰ ਮਿਲ ਜਾਣ ਔਰ ਆਪਾਂ ਇਹਨਾਂ ਨੂੰ ਜਲਦੀ ਇਹਨਾਂ ਨੂੰ ਘਰ ਪਹੁੰਚਾ ਸਕੀਏ, ਔਰ ਤਾਂ ਜੋ ਫੈਮਲੀਆਂ ਨੂੰ ਸ਼ਾਂਤੀ ਮਿਲ ਸਕੇ, ਕਿਉਂਕਿ ਕੀ ਪਤਾ ਕਿੰਨੇ ਕੁ ਸਮੇਂ ਤੋਂ, ਹੈ ਨਾ ਜੀ, ਆਪਣੇ ਬੱਚਿਆਂ ਨੂੰ ਲੱਭਦੇ ਹੋਣਗੇ। ਔਰ 100 ਦੇ ਕਰੀਬ ਇਹ ਆਪਣਾ ਪਰਿਵਾਰ ਪਹੁੰਚ ਗਿਆ ਜੀ। ਗੁਰੂ ਸਾਹਿਬ ਦੀ ਬੜੀ ਕਿਰਪਾ। ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ। ਆਪ ਜੀ ਆਉਂਦੇ ਜਾਂਦੇ ਜ਼ਰੂਰ ਖੜ੍ਹ ਕੇ ਜਾਇਆ ਕਰੋ, ਤਾਂ ਜੋ ਸਾਨੂੰ ਔਰ ਇਹਨਾਂ ਰੱਬੀ ਰੂਹਾਂ ਨੂੰ ਹੌਸਲਾ ਮਿਲ ਸਕੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।